ਸੰਗਰੂਰ ਜ਼ਿਲ੍ਹੇ ਦੇ ਪਿੰਡ ਗੋਬਿੰਦਗੜ੍ਹ ਜੇਜੀਆਂ ਦੇ ਸਰਕਾਰੀ ਸਕੂਲ ਦੀ ਬਿਲਡਿੰਗ ਦੀ ਹਾਲਤ ਅੱਜ ਤੋਂ ਕਰੀਬ ਡੇਢ ਸਾਲ ਪਹਿਲਾਂ ਖਸਤਾ ਸੀ। ਬਿਲਡਿੰਗ ਨਕਾਰਾ ਹੋਣ ਕਾਰਨ ਇੱਥੇ ਪੜ੍ਹਨ ਵਾਲੇ ਬੱਚੇ ਤਪਦੀ ਗਰਮੀ ਤੇ ਸਿਆਲ ਦੇ ਦਿਨਾਂ 'ਚ ਵੀ ਬਾਹਰ ਅਸਮਾਨ ਹੇਠਾਂ ਪੜ੍ਹਨ ਲਈ ਮਜਬੂਰ ਸਨ। ਪਿੰਡ ਦੇ ਲੋਕਾਂ ਨੇ ਇਸ ਮਾਮਲੇ ਦੇ ਹੱਲ ਲਈ ਕਈ ਵਾਰ ਸਰਕਾਰੀ ਅਧਿਕਾਰੀਆਂ, ਨੇਤਾਵਾਂ ਤੱਕ ਪਹੁੰਚ ਕੀਤੀ। ਮਸਲੇ ਦਾ ਹੱਲ ਨਾ ਨਿਕਲਦੇ ਦੇਖ ਪਿੰਡ ਦੇ ਨੌਜਵਾਨਾਂ ਸਕੂਲ ਦੀ ਬਿਲਡਿੰਗ ਦੀ ਮੁੜ ਉਸਾਰੀ ਦਾ ਬੀੜਾ ਚੁੱਕਿਆ ਤੇ ਇਸ ਕੰਮ 'ਚ ਜੁਟ ਗਏ। ਪਿੰਡ ਦੇ ਲੋਕਾਂ ਦਾ ਸਹਿਯੋਗ ਮਿਲਿਆ। ਪਿੰਡ ਦੇ ਹੀ ਵਿਦੇਸ਼ ਰਹਿੰਦੇ ਮਹਿੰਦਰ ਸਿੰਘ ਦੇ ਗੱਲ ਧਿਆਨ 'ਚ ਆਈ ਤੇ ਇਸ ਦੇ ਨਾਲ ਹੀ ਇਹ ਪੂਰਾ ਮਾਮਲਾ ਅੰਗਰੇਜ਼ ਗੋਰੇ ਜਾਰਡੀ ਫਰੈਂਡਸ ਦੇ ਧਿਆਨ 'ਚ ਵੀ ਆਇਆ। ਗੋਬਿੰਦਗੜ੍ਹ ਆਏ ਇਸ ਗੋਰੇ ਨੇ ਇਸ ਸਕੂਲ ਦੇ ਹਾਲਾਤ ਅੱਖੀਂ ਦੇਖੇ ਤੇ ਸਕੂਲ ਦੀ ਨਵੀਂ ਇਮਾਰਤ ਉਸਾਰੀ ਲਈ ਇਸ ਗੋਰੇ ਤੇ N R I Mahinder Singh ਵੱਲੋਂ ਕਰੀਬ ਵੀਹ ਲੱਖ ਰੁਪਏ ਦੀ ਮਦਦ ਕੀਤੀ ਗਈ। ਅੱਜ ਇਹਨਾਂ ਸਭ ਦੇ ਸਹਿਯੋਗ ਨਾਲ ਪਿੰਡ ਦੇ ਨੌਜਵਾਨਾਂ ਆਪਣੇ ਹੱਥੀਂ ਸਾਰੇ ਕੰਮ ਕਰ ਇਸ ਸਕੂਲ ਦੀ ਇਮਾਰਤ ਉਸਾਰ ਦਿੱਤੀ, ਜੋ ਕਿ ਦਰਵਾਜ਼ੇ ਖਿੜਕੀਆਂ ਲੱਗਣ ਤੋਂ ਬਾਅਦ ਆਉਂਦੇ ਕੁਝ ਦਿਨਾਂ 'ਚ ਹੀ ਪੂਰਨ ਤੌਰ ਤੇ ਤਿਆਰ ਹੋ ਜਾਵੇਗੀ, ਜਿਸ 'ਚ ਵੱ- ਪਿੰਡ ਵਾਸੀਆਂ ਤੇ ਪਿੰਡ ਦੀ ਪੰਚਾਇਤ ਤੇ ਸਰਪੰਚ ਨੇ ਇਹਨਾਂ ਨੌਜਵਾਨਾਂ ਦਾ ਪੂਰਨ ਸਹਿਯੋਗ ਕੀਤਾ। ਸਕੂਲ ਦੀ ਇਮਾਰਤ ਦੀ ਉਸਾਰੀ ਸ਼ੁਰੂ ਹੋਣ ਤੋਂ ਹੁਣ ਤੱਕ ਇੱਥੇ ਪੜ੍ਹਨ ਵਾਲੇ ਬੱਚਿਆਂ ਦੀਆਂ ਕਲਾਸਾਂ ਕੋਲ ਮੰਦਰ 'ਚ ਚੱਲ ਰਹੀਆਂ ਹਨ। ਭਾਵੇਂ ਕਿ ਬੱਚਿਆਂ ਨੂੰ ਇੱਥੇ ਵੀ ਮੁਸ਼ਕਲਾਂ ਆਈਆਂ, ਪਰ ਇਹਨਾਂ ਨੌਜਵਾਨਾਂ ਵੱਲੋਂ ਪੱਖੇ ਆਦਿ ਦਾ ਪ੍ਰਬੰਧ ਕਰ ਇਹਨਾਂ ਮੁਸ਼ਕਲਾਂ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਹੁਣ ਜਲਦ ਹੀ ਸਭ ਮੁਸ਼ਕਲਾਂ ਖਤਮ ਹੋਣ ਵਾਲੀਆਂ ਨੇ, ਕਿਉਂਕਿ ਸਕੂਲ ਨੂੰ ਜਲਦ ਨਵੀਂ ਇਮਾਰਤ 'ਚ ਸ਼ੁਰੂ ਕੀਤਾ ਜਾਵੇਗਾ। ਇਸ ਪਿੰਡ ਦੇ ਨੌਜਵਾਨਾਂ ਨੇ ਉਹ ਕਰ ਦਿਖਾਇਆ ਜੋ ਸਰਕਾਰਾਂ ਨਾ ਕਰ ਸਕੀਆਂ। ਇਹ ਵੀਡੀਓ ਜੋਰਡੀ ਵੱਲੋਂ ਤਿਆਰ ਕੀਤੀ ਗਈ ਸੀ। ਤੁਸੀਂ ਵੀ ਇਸ ਵੀਡੀਓ ਦੇ ਜ਼ਰੀਏ ਦੇਖ ਸਕਦੇ ਹੋ ਕਿ ਸਕੂਲ ਦੀ ਬਿਲਡਿੰਗ ਖਸਤਾ ਹਾਲਤ 'ਚ ਹੋਣ ਕਾਰਨ ਬੱਚੇ ਕਿਸ ਤਰ੍ਹਾਂ ਪੜ੍ਹਨ ਲਈ ਮਜਬੂਰ ਸਨ।
ਇਸ ਸਮੇਂ ਅਸੀਂ ਖੜੇ ਹਾਂ ਸੰਗਰੂਰ ਜ਼ਿਲ੍ਹੇ ਦੇ ਪਿੰਡ ਗੋਬਿੰਦਗੜ੍ਹ ਜੇਜੀਆਂ ਵਿਖੇ। ਮੇਰੇ ਪਿੱਛੇ ਜੋ ਤੁਸੀਂ ਇਮਾਰਤ ਦੇਖ ਰਹੇ ਹੋ, ਕੁਝ ਸਮਾਂ ਪਹਿਲਾਂ ਇਸ ਇਮਾਰਤ ਦੀ ਖਸਤਾ ਹਾਲਤ ਸੀ। ਬੱਚੇ ਕੜਕਦੀ ਠੰਡ ਤੇ ਕੜਾਕੇ ਦੀ ਧੁੱਪ 'ਚ ਬਾਹਰ ਬੈਠ ਕੇ ਪੜ੍ਹਨ ਲਈ ਮਜਬੂਰ ਸੀ। ਹਾਲਤ ਇੰਨੀ ਖਸਤਾ ਸੀ ਕਿ ਅੰਦਰ ਬੈਠਣਾ ਖਤਰੇ ਤੋਂ ਖਾਲੀ ਨਹੀਂ ਸੀ। ਇਸ ਬਿਲਡਿੰਗ ਦੇ ਨਵ ਨਿਰਮਾਣ ਲਈ ਪਿੰਡ ਦੇ ਕੁਝ ਨੌਜਵਾਨ ਅੱਗੇ ਆਏ ਤੇ ਗੱਲ ਐਨ ਆਰ I ਵੀਰਾਂ ਤੱਕ ਪਹੁੰਚੀ। ਇਸ ਪਿੰਡ ਦੇ N R I Mahinder Singh ਕਾਲਾ ਗੁੱਜਰ ਦੇ ਗੱਲ ਧਿਆਨ 'ਚ ਆਈ ਤਾਂ ਇੱਕ ਅੰਗਰੇਜ਼ ਗੋਲਡੀ ਫਾਈਨੈਂਸ ਦੇ ਧਿਆਨ 'ਚ ਆ ਗਈ। ਵਿਦੇਸ਼ ਤੋਂ ਕਰੀਬ ਵੀਹ ਲੱਖ ਰੁਪਏ ਦੀ ਮਦਦ ਮਦਦ ਜੋ ਇਸ ਸਕੂਲ ਨੂੰ ਬਣਾਉਣ ਲਈ ਪਹੁੰਚੀ ਹੈ, ਜਿਸ ਤੋਂ ਬਾਅਦ ਇਸ ਸਕੂਲ ਦਾ ਤੁਸੀਂ ਦੇਖ ਸਕਦੇ ਹੋ ਕਿ ਕਾਇਆਕਲਪ ਪਿੰਡ ਦੇ ਨੌਜਵਾਨਾਂ ਨੇ ਮਿਲ ਕੇ ਕੀਤਾ ਹੈ। ਪੁਰਾਣੀ ਬਿਲਡਿੰਗ ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ ਕਿ ਇਹ ਸੀ ਤੇ ਇਸ ਦੂਸਰੀ ਸਾਈਡ ਜਿਹੜੀ ਆ ਉਹ ਬਿਲਡਿੰਗ ਦਾ ਨਵ ਨਿਰਮਾਣ ਹੋ ਰਿਹਾ ਹੈ। ਸਰਕਾਰਾਂ ਤੱਕ ਇਸ ਪਿੰਡ ਦੇ ਲੋਕਾਂ ਨੇ ਪਹੁੰਚ ਕੀਤੀ, ਸਰਕਾਰ ਭਾਵੇਂ ਬਾਦਲ ਦੀ ਹੋਵੇ ਤੇ ਭਾਵੇਂ ਕੈਪਟਨ ਦੀ, ਦੋਨਾਂ ਸਰਕਾਰਾਂ ਮੌਕੇ ਉੱਚ ਅਧਿਕਾਰੀਆਂ ਤੱਕ, ਇੱਥੋਂ ਤੱਕ ਕਿ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਬਾਦਲ ਸਰਕਾਰ ਮੌਕੇ ਉਹਨਾਂ ਨੇ ਮੁੱਖ ਮੰਤਰੀ ਤੱਕ ਵੀ ਪਹੁੰਚ ਕੀਤੀ, ਪਰ ਇਸ ਪਹੁੰਚ ਦਾ ਕੋਈ ਸਾਰਥਕ ਨਤੀਜਾ ਨਿਕਲ ਕੇ ਸਾਹਮਣੇ ਨਹੀਂ ਆਇਆ। ਗੱਲ ਸਰਕਾਰਾਂ ਦੇ ਧਿਆਨ ਤੱਕ ਜ਼ਰੂਰ ਗਈ, ਪਰ ਉਹਨਾਂ ਨੇ ਲਾਪਰਵਾਹੀ ਭਰੇ ਵਤੀਰੇ ਕਰਕੇ ਇਸ ਬਿਲਡਿੰਗ ਦਾ ਨਵ ਨਿਰਮਾਣ ਨਹੀਂ ਹੋਇਆ। ਇਹਦੇ ਪਹਿਲਾਂ ਜਿਹੜੇ ਕਹੇ ਜਿਹੇ ਹਾਲਾਤ ਸੀ ਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਇਹਦਾ ਨਵ ਨਿਰਮਾਣ ਕਰਵਾਉਣ ਲਈ ਜਿਹੜਾ ਇਹ ਬੀੜਾ ਚੁੱਕਿਆ, ਤਾਂ ਉਹ ਕਿਸ ਤਰ੍ਹਾਂ ਜਿਹੜਾ ਇਹ ਗੱਲ ਸਾਰੀ ਧਿਆਨ 'ਚ ਤੁਹਾਡੇ ਆਈ ਤੇ ਤੁਸੀਂ ਕਿਸ ਤਰ੍ਹਾਂ ਜਿਹੜਾ ਇਸ ਦਾ ਨਵ ਨਿਰਮਾਣ ਕਰਵਾਇਆ?
ਬਿਲਡਿੰਗ ਤਾਂ ਇਹੀ ਆਇਆ, ਦੇਖੋ ਪਹਿਲਾਂ ਇਹਦੇ ਵਿੱਚ ਪਾਣੀ ਖੜ੍ਹ ਜਾਂਦਾ ਸੀਗਾ, ਨੀਵੀਂ ਬਹੁਤ ਜ਼ਿਆਦਾ ਸੀਗੀ। ਜਦੋਂ ਕੋਈ ਅੰਦਰ ਮਤਲਬ ਜਾਂਦਾ ਸੀ, ਜਵਾਕਾਂ ਦੇ ਮਤਲਬ ਪੈਂਟਾਂ ਚੜ੍ਹ ਕੇ ਅੰਦਰ ਵੜਨ ਵਾਲਾ ਕੰਮ ਹੋ ਰਿਹਾ ਸੀ, ਪਾਣੀ ਖੜ੍ਹਾ ਰਹਿੰਦਾ ਸੀਗਾ। ਉਹਦੇ ਕਰਕੇ ਮਤਲਬ ਪਿੰਡ ਦੇ ਇਹਦੇ ਕਣੀ ਲੋਕ ਆਏ ਤਾਂ ਉਹ ਜਿਹੜਾ ਸਾਡੇ ਪਿੰਡੋਂ ਮੁੰਡਾ ਮਹਿੰਦਰ ਕਾਲਾ ਗੁੱਜਰ ਬਾਹਰ ਰਹਿੰਦਾ, ਉਹਨੇ ਮਤਲਬ ਸਾਨੂੰ ਸਹਾਇਤਾ ਕਰਨ ਦਾ ਵਾਅਦਾ ਕਰਿਆ, ਜੋੜੀ ਫੋਰਨੈਸ ਨਹੀਂ ਕਰਿਆ। ਫਿਰ ਇਹ ਤੋਂ ਬਾਅਦ ਇਹਦੇ ਵਿੱਚ ਕੁਝ ਸਰਪੰਚ ਜੀ, ਕੁਛ ਭਗਵੰਤ ਮਾਨ ਨੇ ਢਾਈ ਲੱਖ ਰੁਪਏ ਭਗਵੰਤ ਮਾਨ ਸਾਹਿਬ ਨੇ ਦਿੱਤਾ ਸੀਗਾ, ਉਹਦੇ ਨਾਲ ਅਸੀਂ ਇਹਦਾ ਨਿਰਮਾਣ ਸ਼ੁਰੂ ਕਰ ਲਿਆ। ਇਹ ਤੋਂ ਬਾਅਦ ਅਸੀਂ ਪਿੰਡ ਦੇ ਮਤਲਬ ਮਦਦ ਲਈ ਪਿੰਡ ਦੇ ਲੋਕਾਂ ਨੇ ਸਾਡਾ ਸਾਥ ਦਿੱਤਾ, ਬ- ਅਸੀਂ ਫੰਡ ਇਕੱਠਾ ਕਰਿਆ, ਕੁਛ ਅਠਾਰਾਂ ਵੀਹ ਲੱਖ ਰੁਪਏ ਸਾਨੂੰ ਬਾਹਰੋਂ ਉਹਨਾਂ ਨੇ ਦਿੱਤਾ, ਤਾਂ ਕਰਕੇ ਜਿਹੜਾ ਨਿਰਮਾਣ ਕਰਕੇ ਅਸੀਂ ਪੂਰਾ ਕਰਿਆ।
ਤੁਹਾਡਾ ਜਿਹੜਾ ਇਸ ਬਿਲਡਿੰਗ ਦੇ ਨਿਰਮਾਣ ਤੋਂ ਕਿਹੋ ਜਿਹਾ ਸਹਿਯੋਗ ਰਿਹਾ? ਕਿਉਂਕਿ ਪਿੰਡ ਦੇ ਨੌਜਵਾਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜੀ ਇੱਥੇ ਜਿਹੜੀ ਲੇਬਰ ਦਾ ਖਰਚ ਪੈਣਾ ਸੀ ਉਹਨੂੰ ਬਚਾਉਣ ਦੇ ਲਈ ਜਿਹੜਾ ਨੌਜਵਾਨਾਂ ਨੇ ਆਪ ਕੰਮ ਕੀਤਾ।
ਸਾਡਾ ਸਹਿਯੋਗ ਤਾਂ ਇਹੀ ਸੀਗਾ ਜੀ, ਜਿੰਨਾ ਮਤਲਬ ਦਿਹਾੜੀ ਜਿਹੜੀ ਲੇਬਰ ਪੈਂਦੀ ਸੀ ਉਹ ਅਸੀਂ ਮਤਲਬ ਹਟਾ ਕੇ ਅਸੀਂ ਆਪ ਕੰਮ ਕਰਦੇ ਰਹੇ ਹਾਂ। ਇਹਨੂੰ ਪੰਜ ਚਾਰ ਮਹੀਨੇ ਹੋ ਗਏ ਬਣਦੇ ਨੂੰ, ਜਿੰਨਾ ਚਿਰ ਇਹ ਸ਼ੁਰੂ ਤੋਂ ਲੈ ਕੇ ਨਿਉਆਂ ਤੋਂ ਲੈ ਕੇ ਨਿਉਆਂ ਤੋਂ ਲੈ ਕੇ ਇੰਨਾ ਇੱਕ ਲੈਟਰ ਨਹੀਂ ਪਿਆ, ਪਲਾਸਟਰ ਨਹੀਂ ਹੋਇਆ, ਫਰਸ਼ ਨਹੀਂ ਲੱਗਿਆ, ਅਸੀਂ ਆਪ ਦਿਨ ਰਾਤ ਕੰਮ ਕਰਿਆ ਔਰ ਲੇਬਰ ਜਿੰਨੀ ਸਾਨੂੰ ਹੋ ਸਕੇ ਉਨੀ ਅਸੀਂ ਬਚਾਈ ਹੈ ਜੀ।
ਤੇ ਹੋਰ ਜਿਹੜੀ ਕੋਈ ਸੰਸਥਾ ਉਹਦਾ ਵੀ ਇਸ 'ਚ ਸਹਿਯੋਗ ਜਿਹੜਾ ਰਿਹਾ ਹੈ?
ਨਹੀਂ, ਦੇਖੋ ਜੀ, ਸਮੇਂ ਦੀਆਂ ਸਰਕਾਰਾਂ ਨੇ ਤਾਂ ਕੁਛ ਵੀ ਸਕੂਲ ਵਾਸਤੇ ਨਹੀਂ ਸੋਚਿਆ। ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਪਹਿਲਾਂ ਵੀ ਪਿੱਛੇ ਜਿਹੜੇ ਨਵੇਂ ਬਾਥਰੂਮ ਬਣੇ ਨੇ, ਇੱਕ ਲੱਖ ਰੁਪਏ ਦੀ ਗ੍ਰਾਂਟ ਉਹਨਾਂ ਨੇ ਪਹਿਲਾਂ ਦਿੱਤੀ ਸੀਗੀ। ਢਾਈ ਲੱਖ ਰੁਪਏ ਉਹਨਾਂ ਨੇ ਸਕੂਲ ਦਾ ਪਹਿਲਾ ਬੋਨਸ ਮਤਲਬ ਚੈੱਕ ਉਹਨਾਂ ਵੱਲੋਂ ਸ਼ੁਰੂਆਤ ਮਤਲਬ ਉਹਨਾਂ ਵੱਲੋਂ ਹੀ ਕੀਤੀ ਗਈ ਹੈ। ਉਹਨਾਂ ਨੇ ਜਿਹੜਾ ਪਹਿਲਾਂ ਸਾਡੇ ਸਕੂਲ ਦੀ, ਅਸੀਂ ਉਹਨਾਂ ਕੋਲ ਗਏ ਮਾਨ ਸਾਹਿਬ ਕੋਲੇ, ਹਾਲਾਤ ਉਹਨੂੰ ਦੱਸੇ ਸਕੂਲ ਦੇ ਸੀ ਨੇ, ਸਾਨੂੰ ਉਹਨੇ ਫਸਟ ਗ੍ਰਾਂਟ ਚੋਂ ਢਾਈ ਲੱਖ ਰੁਪਏ ਸਾਡੇ ਸਕੂਲ ਵਾਸਤੇ ਦਿੱਤਾ, ਜਿੱਥੋਂ ਸਾਡੀ ਇਹ ਮਤਲਬ ਨੀਂਹ ਟਿਕੀ ਸਕੂਲ ਦੀ ਮਾਨ ਸਾਹਿਬ ਦੇ ਵੱਲੋਂ। ਫਿਰ ਅੱਗੇ ਕੁਝ ਦਰਖਤ ਜੋ ਕਰਕੇ ਚਲੋ ਬਾਹਰੋਂ ਸਹਿਯੋਗ ਹੋਇਆ, ਤਾਂ ਕਰਕੇ ਸਾਡੇ ਮਤਲਬ ਸਿਹਰਾ ਸਿਹਰਾ ਦੇਖੋ ਜੀ, ਕਲੱਬ ਨੇ ਵੀ ਮੁੰਡਿਆਂ ਨੇ ਬਹੁਤ ਕੰਮ ਕੀਤਾ ਤੇ ਸਾਰਿਆਂ ਨੇ ਗੌਰਮੈਂਟ ਨੇ ਸਮੇਂ ਤਾਂ ਗੌਰਮੈਂਟ ਨੇ ਕੁਛ ਵੀ ਮਤਲਬ ਜਿਹਦੇ ਕਿਤੇ ਬਾਜੇ ਅਸੀਂ, ਚਾਹੇ ਸਿੰਗਲਾ ਸਾਹਿਬ ਨੇ ਚਾਹੇ ਕੁਛ ਵੀ ਹੈ ਨਹੀਂ, ਆਪਾਂ ਨਹੀਂ ਕਹਿੰਦੇ, ਸਾਨੂੰ ਕੋਈ ਸਮੇਂ ਦੀ ਸਰਕਾਰ ਨੇ ਕਿਸੇ ਨੇ ਸਹਿਯੋਗ ਨਹੀਂ ਦਿੱਤਾ। ਅਸੀਂ ਮਾਨ ਸਾਹਿਬ ਕੋਲ ਸਿਰਫ ਇੱਕ ਵਾਰੀ ਗਏ ਸੀਗੇ ਅਸੀਂ, ਸਰਪੰਚ ਸਾਹਿਬ ਉਦੋਂ ਮਤਲਬ ਪੰਚਾਇਤ ਦੀ ਚੋਣ ਨਹੀਂ ਹੋਈ ਸੀ, ਜਦੋਂ ਸਾਨੂੰ ਉਹਨਾਂ ਨੇ ਢਾਈ ਲੱਖ ਰੁਪਏ ਦਾ ਚੈੱਕ ਸਾਨੂੰ ਮਾਨ ਸਾਹਿਬ ਨੇ ਦਿੱਤਾ ਸੀਗਾ। ਉਹਨਾਂ ਦੀ ਬਦੌਲਤ ਹੀ ਜਦੋਂ ਸਾਡਾ ਥੋੜ੍ਹਾ ਜਿਹਾ ਉਤਸ਼ਾਹ ਵੱਧ ਗਿਆ ਵੀ ਚਲੋ ਸਾਨੂੰ ਪੈਸੇ ਆਏ ਨੇ, ਅੱਗੇ ਲੱਗ ਕੇ ਕੰਮ ਸ਼ੁਰੂ ਹੋਇਆ ਸਕੂਲ ਦਾ।
ਜਿਹੜੇ ਵਿਦਿਆਰਥੀ ਨੇ ਉੱਥੇ, ਵਿਦਿਆਰਥੀਆਂ ਦੀ ਗਿਣਤੀ ਜਿਹੜੀ ਉਹ ਕਿੰਨੀ ਹੈ ਤੇ ਹੁਣ ਜਿਹੜੇ ਵਿਦਿਆਰਥੀ ਨੇ, ਕਿਉਂਕਿ ਇੱਥੇ ਬਿਲਡਿੰਗ ਦਾ ਨਵ ਨਿਰਮਾਣ ਹੋ ਰਿਹਾ, ਇੱਥੇ ਉਹ ਨਹੀਂ ਪੜ੍ਹ ਰਹੇ, ਤਾਂ ਜਿਹੜੇ ਹੁਣ ਵਿਦਿਆਰਥੀ ਨੇ ਉਹ ਕਿੱਥੇ ਪੜ੍ਹ ਰਹੇ ਨੇ?
ਸਰ, ਉਹ ਸਾਹਮਣੇ ਇੱਕ ਮੰਦਿਰ ਹੈ ਮਾਤਾ ਦਾ, ਉਹਦੇ ਵਿੱਚ ਬ- ਵਿਦਿਆਰਥੀ ਪੜ੍ਹ ਰਹੇ ਨੇ। ਕਰੰਟ ਸਟੇਟਸ ਬੱਚਿਆਂ ਦੀ ਅੱਜ ਦੀ ਇੱਕ ਸੌ ਛੱਤੀ ਗਿਣਤੀ ਹੈ ਬੱਚਿਆਂ ਦੀ ਟੋਟਲ ਇੱਥੇ ਸਕੂਲ ਦੇ ਵਿੱਚ। ਪੰਜ ਟੀਚਰ ਨੇ, ਇੱਕ ਸੌ ਛੱਤੀ ਬੱਚਿਆਂ ਦੀ ਗਿਣਤੀ ਹੈ। ਉਹ ਸਾਹਮਣੇ ਆਪਣਾ ਮਾ- ਮੰਦਿਰ ਬਣਿਆ, ਉਹਦੇ ਵਿੱਚ ਬੱਚੇ ਪੜ੍ਹ ਰਹੇ ਨੇ ਜੀ। ਤਕਰੀਬਨ ਪਿਛਲੇ ਮਤਲਬ ਸਾਲ ਡੇਢ ਸਾਲ ਤੋਂ ਬੱਚੇ ਉੱਥੇ ਹੀ ਪੜ੍ਹ ਰਹੇ ਨੇ ਜੀ, ਕਿਉਂਕਿ ਇਹਦਾ ਬਿਲਡਿੰਗ ਦਾ ਡੈਡ ਹੋ ਚੁੱਕੀ ਬਿਲਡਿੰਗ।
ਉੱਥੇ ਜਿਹੜੀਆਂ ਕਈ ਤਰ੍ਹਾਂ ਦੀਆਂ ਉਹਨਾਂ ਨੂੰ ਸਮੱਸਿਆ ਵੀ ਆਉਂਦੀਆਂ ਹੋਣਗੀਆਂ, ਕਿਉਂਕਿ ਤੁਸੀਂ ਦੱਸਿਆ ਵੀ ਉਹ ਸ਼ੈੱਡ ਥੱਲੇ ਪੜ੍ਹ ਰਹੇ ਨੇ, ਤਾਂ ਸ਼ੈੱਡ ਦਾ ਸੇਕ ਹੈ, ਗਰਮੀ ਜਿਹੜੀ ਸਾਰੀ ਸਿਆਲ ਉਹਨਾਂ ਦੇ ਉੱਪਰ ਦੀ ਲੰਘਿਆ, ਤਾਂ ਉਹ ਸਮੱਸਿਆ ਨੂੰ ਦੇਖਦੇ ਹੋਏ ਤੁਹਾਡੇ ਵੱਲੋਂ ਕਿਹੋ ਜਿਹੀ ਇਹਤਿਆਤ ਵਰਤੀ ਗਈ?
ਸਰ, ਉੱਥੇ ਦੇਖੋ ਪੱਖਿਆਂ ਦਾ ਪ੍ਰਬੰਧ ਵੀ ਲਾਉਂਦੇ ਰਹੇ ਆਪਾਂ, ਫਰਾਟੇ ਪੱਖੇ ਲੱਗਦੇ ਨੇ ਉੱਥੇ, ਵੈਸੇ ਤਾਂ ਹੈ ਨਹੀਂ ਪੱਖੇ। ਪਾਣੀ ਦਾ ਪ੍ਰਬੰਧ ਵੀ ਚਲੋ ਬੱਚਿਆਂ ਨੂੰ ਕੈਂਪਰ ਜਾਂ ਵਗੈਰਾ ਦਾ ਕੀਤਾ ਜਾਂਦਾ ਸੀ, ਉਹ ਪੰਜ ਹੈ ਨਹੀਂ ਪਾਣੀ ਵੀ ਉੱਥੇ ਪੀਣ ਨੂੰ ਬੱਚਿਆਂ ਨੂੰ। ਉਹਨਾਂ ਦਾ ਮਿਡ ਡੇ ਮੀਲ ਸਾਹਮਣੇ ਇੱਕ ਘਰ ਬਣਿਆ ਹੈ ਕਿਸੇ ਨੇ, ਚਲੋ ਦੇ ਤਾਂ ਆਪਾਂ ਨੂੰ ਬੱਚਿਆਂ ਦਾ ਮਿਡ ਡੇ ਮੀਲ ਉੱਥੇ ਤਿਆਰ ਹੁੰਦਾ ਹੈ। ਜਿਹੋ ਜਿਹੀਆਂ ਮੁਸ਼ਕਲਾਂ ਆਈਆਂ, ਹਾਲਾਤ ਦੇ ਮੁਤਾਬਕ ਆਪਾਂ ਲੜੇ, ਹਾਲਾਤਾਂ ਨਾਲ ਮੁੰਡੇ ਕਲੱਬ ਵਾਲੇ ਲੜੇ ਸਾਰੇ, ਵੀ ਆਪਾਂ ਇੱਥੇ ਤੱਕ ਪਹੁੰਚ ਗਏ ਮੰਜ਼ਿਲ ਤੱਕ, ਵੀ ਸਾਨੂੰ ਸਾਡਾ ਕੀ ਸਟੇਟਸ ਸੀ ਵੀ ਆਪਣੇ ਪਿੰਡ ਦੇ ਸਕੂਲ ਨੂੰ ਅਸੀਂ ਉੱ- ਉੱਪਰ ਲੈ ਕੇ ਜਾਈਏ। ਚਲੋ ਅਸੀਂ ਲਿਆਂਦਾ, ਮਿਹਨਤ ਕੀਤੀ, ਬਾਹਰੋਂ ਵੀ ਐਨ ਆਰ I ਨੇ ਆਪਣਾ ਸਹਿਯੋਗ ਦਿੱਤਾ, ਕਲੱਬ ਨੇ ਦਿੱਤਾ, ਪਿੰਡ ਨੇ ਦਿੱਤਾ। ਸਾਡੇ ਸਕੂਲ ਦਾ ਅੱਜ ਕਰੰਟ ਸਟੇਟਸ ਬਹੁਤ ਵਧੀਆ ਹੈ। ਇਹ ਥੋੜ੍ਹੀ ਮਤਲਬ ਮਹੀਨੇ ਦੇ ਵਿੱਚ ਬਿਲਡਿੰਗ ਸਾਡੀ ਕੰਪਲੀਟ ਹੋ ਕੇ ਤਿਆਰ ਹੋ ਜੂਗੀ। ਅੱਜ ਵੀ ਅਸੀਂ ਮਿਸਤਰੀ ਨਾਲ ਗੱਲ ਕਰਕੇ ਆਏ, ਖਿੜਕੀਆਂ ਵੀ ਲੱਗ ਜਾਣਗੀਆਂ ਸ਼ਾਇਦ ਕੱਲ੍ਹ ਨੂੰ ਇਹਦੀਆਂ, ਕਰਾ ਕੇ ਪੇਂਟ ਅਸੀਂ ਸੁੱਟ ਦੇਣਾ ਜੀ ਸਕੂਲ ਦਾ।
ਤੁਸੀਂ ਇਸ ਸਕੂਲ ਦਾ ਜਿਹੜਾ ਨਿਰਮਾਣ ਸ਼ੁਰੂ ਕੀਤਾ, ਇਹ ਕਿੰਨਾ ਸਮਾਂ ਜਿਹੜਾ ਪਹਿਲਾਂ ਨਿਰਮਾਣ ਜਿਹੜਾ ਸ਼ੁਰੂ ਕੀਤਾ?
ਇਹ ਜਿਹੜਾ ਸਕੂਲ ਸੀਗਾ, ਇਹ ਪੰਜਾਬ ਸਰਕਾਰ ਨੇ ਪਹਿਲਾਂ ਅਨਸੇਫ ਘੋਸ਼ਿਤ ਕੀਤਾ ਹੋਇਆ ਸੀਗਾ। ਇਹਦੇ ਬੱਚੇ ਸੀਗੇ ਜਿਹੜੇ ਮੰਦਰ 'ਚ ਪੜ੍ਹਦੇ ਨੇ, ਬਿਲਡਿੰਗ ਅਨਸੇਫ ਘੋਸ਼ਿਤ ਸੀਗੀ। ਇਹ ਤਕਰੀਬਨ ਸਾਨੂੰ ਛੇ ਮਹੀਨਿਆਂ ਤੋਂ ਲੈ ਕੇ ਹੁਣ ਤੱਕ ਬਿਲਡਿੰਗ ਬਣਨ ਵਾਸਤੇ ਲੱਗੀ ਹੋਈ ਹੈ। ਬਿਲਡਿੰਗ ਤਿਆਰ ਹੋ ਗਈ ਵੀ ਬੱਚੇ ਬਿਠਾਉਣ ਦੇ ਕਾਬਲ ਹੈ।
ਜਿਹੜੀ ਪੁਰਾਣੀ ਬਿਲਡਿੰਗ ਸੀ, ਉਹਦੇ ਜਿਹੜੇ ਹਾਲਾਤ ਸੀ ਉਹ ਕਿਸ ਤਰ੍ਹਾਂ ਦੇ ਸੀ?
ਉਹ ਹਾਲਾਤ ਇਹ ਸੀ ਕਿ ਕੋਈ ਵੀ ਅਣਹੋਣੀ ਮਤਲਬ ਹੋ ਸਕਦਾ ਸੀਗਾ, ਉੱਥੇ ਕੋਈ ਨੁਕਸਾਨ ਹੋ ਸਕਦਾ ਸੀ ਬੱਚਿਆਂ ਦਾ, ਛੱਤ ਡਿੱਗਣ ਵਾਲੀ ਸੀਗੀ। ਤੁਸੀਂ ਪਹਿਲਾਂ ਦੇਖਿਆ ਵੀਡੀਓ ਵਿੱਚ ਅਸੀਂ ਭੇਜੀਆਂ ਵੀ ਸਰ, ਮਾਨਯੋਗ ਮੁੱਖ ਮੰਤਰੀ ਤੱਕ ਉਹਦੇ ਅਸੀਂ ਵੀਡੀਓ ਕਰਕੇ ਭੇਜੀ ਸੀ, ਤਾਂ ਕਰਕੇ ਵੀ ਉਹਦੀ ਮਨਜ਼ੂਰੀ ਮਿਲੀ ਹੈ ਢਾਉਣ ਦੀ, ਅਸੀਂ ਮਤਲਬ ਢਹਾਏ ਆ।
ਤੇ ਜਿਹੜੀ ਪਹਿਲਾਂ ਜਿਹੜੇ ਇਹਦੇ ਹਾਲਾਤ ਸੀ, ਤੁਸੀਂ ਦੱਸਿਆ ਕਿ ਉਹ ਨੇ, ਤਾਂ ਉਸ ਸਮੇਂ ਜਿਹੜੇ ਬਦੇ- ਬੱਚੇ ਨੇ, ਜਿਹੜੇ ਇੱਥੇ ਸਕੂਲ ਦੇ ਵਿਦਿਆਰਥੀ ਨੇ ਇੱਥੇ ਪੜ੍ਹਦੇ ਨੇ, ਉਹ ਉਹਨਾਂ ਦੀਆਂ ਜਿਹੜੀਆਂ ਜਮਾਤਾਂ ਸੀ ਉਹ ਕਿੱਥੇ ਲੱਗਦੀਆਂ?
ਪਹਿਲਾਂ ਜਿਹੜੇ ਬੱਚੇ ਪੜ੍ਹਦੇ ਸੀਗੇ ਸਕੂਲ ਦੇ ਵਿੱਚ, ਉਹਨਾਂ ਦੀਆਂ ਜਮਾਤਾਂ ਸੀਗੀਆਂ ਜਿਹੜੀਆਂ ਉਹ ਪਰਾਂ ਮੰਦਰ ਦੇ ਵਿੱਚ ਹੀ ਬੈਠੇ ਆ। ਹੁਣ ਹੁਣ ਵੀ ਉੱਥੇ ਹੀ ਲੱਗਦਾ ਸਕੂਲ। ਜਿੰਨਾ ਚਿਰ ਇਹ ਬਿਲਡਿੰਗ ਪੂਰੀ ਸੇਫ ਤਿਆਰ ਨਹੀਂ ਹੁੰਦੀ, ਓਨਾ ਚਿਰ ਮੰਦਰ ਦੇ ਵਿੱਚ ਜਗ੍ਹਾ ਸ- ਸਕੂਲ ਸ਼ਿਫਟ ਕੀਤਾ ਹੋਇਆ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਹਿਲਾਂ ਬਾਦਲ ਦੀ ਸਰਕਾਰ ਰਹੀ ਹੈ ਤੇ ਹੁਣ ਜਿਹੜੀ ਆ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੈ। ਦੋਨਾਂ ਸਰਕਾਰਾਂ ਦੇ ਧਿਆਨ 'ਚ ਤੁਹਾਡੇ ਵੱਲੋਂ ਕਿ ਜਿਹੜਾ ਇਹ ਮਸਲਾ ਲਿਆਂਦਾ ਨਹੀਂ ਗਿਆ?
ਨਹੀਂ, ਪਹਿਲਾਂ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਧਿਆਨ ਦੇ ਵਿੱਚ ਵੀ ਸੀਗਾ, ਉਹਨਾਂ ਨੂੰ ਵੀ ਅਸੀਂ ਐਪਲੀਕੇਸ਼ਨਾਂ ਦਿੱਤੀਆਂ ਪਿੰਡ ਤੌਰ 'ਤੇ, ਪੰਚਾਇਤੀ ਤੌਰ 'ਤੇ। ਇਹਦੇ ਵੇਲੇ ਕਿਸੇ ਨੇ ਧਿਆਨ ਨਹੀਂ ਦਿੱਤਾ। ਇਹ ਬਸ ਸਾਡੀ ਬਦਕਿਸਮਤੀ ਲਾ ਲਓ ਜਾਂ ਕਿਸੇ ਤਰ੍ਹਾਂ ਦੀ ਲਾ ਲਓ ਵੀ ਸਾਡੇ ਜਿਹੜੇ ਹਲਕਾ ਇੰਚਾਰਜ ਸੀਗੇ, ਉਹਨਾਂ ਨੇ ਧਿਆਨ ਨਹੀਂ ਦਿੱਤਾ, ਤਾਂ ਕਰਕੇ ਫਿਰ ਇਹ ਪਿੰਡ ਨੇ ਆਪਦੇ ਆਪ ਸਕੂਲ ਤਿਆਰ ਕੀਤਾ।
ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਤੁਹਾਨੂੰ ਪੇਸ਼ ਆਈਆਂ ਨੇ ਇਸ ਬਿਲਡਿੰਗ ਨੂੰ ਜਿਹੜਾ ਨਵਾਂ ਨਿਰਮਾਣ ਕਰਨ ਦੇ ਲਈ?
ਇੱਥੇ ਜਿਹੜਾ ਨਵੀਂ ਬਿਲਡਿੰਗ ਬਣਵਾਈ ਅਸੀਂ ਨੇ, ਇੱਧਰ ਤੁਸੀਂ ਦੇਖਿਆ ਹੀ ਹੈ ਗਰਾਊਂਡ ਵਾਸਤੇ ਇਹ ਵਿਹਲੀ ਜਗ੍ਹਾ ਪਈ ਸੀ। ਜਦੋਂ ਅਸੀਂ ਇਹਦੀ ਮੰਨ ਲਾ ਸਕੂਲ ਨੂੰ ਵਧਾਵਾ ਦੇਣ ਵਾਸਤੇ ਗਰਾਊਂਡ ਵਾਸਤੇ ਜਗ੍ਹਾ ਤਿਆਰ ਕੀਤੀ, ਤਾਂ ਇੱਥੇ ਕਈ ਲੋਕਾਂ ਨੇ ਆ ਕੇ ਇਹਦੇ 'ਚ ਧੱਕੇ ਨਾਲ ਰੂੜੀਆਂ ਲਾਉਣੀਆਂ ਸ਼ੁਰੂ ਕਰਤੀਆਂ। ਅਸੀਂ ਉਹ ਰੂੜੀਆਂ ਚੁਕਾਉਣ ਵਾਸਤੇ ਸਾਡੇ 'ਤੇ ਉਹਦੇ ਬਾਅਦ ਪਰਚੇ ਹੋਏ ਸੱਤ ਇਕਵੰਜਾ ਦੇ, ਜਾਂ ਕੋਈ ਕੋਰਟ ਦੇ ਵਿੱਚ ਵੀ ਚੱਲਦਾ। ਅਸੀਂ ਦੇਖਾਂਗੇ ਉਹਨਾਂ ਨੂੰ ਵੀ ਕੋਰਟ ਦੇ ਰਾਹੀਂ ਮਾਨਯੋਗ ਕੋਰਟ ਵੀ ਕੀ ਫੈਸਲਾ ਦਿੰਦਾ।
ਤੁਸੀਂ ਜਿਹੜਾ ਜ਼ਿਕਰ ਕੀਤਾ ਕਿ ਫੋਰਨ ਤੋਂ ਜਿਹੜੇ ਕੁਝ ਲੋਕ ਨੇ ਉਹ ਇੱਥੇ ਆ ਕੇ ਮਦਦ ਕਰਕੇ ਗਏ ਨੇ, ਤੁਸੀਂ ਉਹਨਾਂ ਦਾ ਥੋੜ੍ਹਾ ਜਿਹਾ ਜ਼ਿਕਰ ਕਰੋਗੇ ਕਿ ਉਹ ਇੱਥੇ ਆ ਕੇ ਜਿਹੜੀ ਇਹ ਬਿਲਡਿੰਗ ਦੇ ਨਵ ਨਿਰਮਾਣ ਨੂੰ ਦੇਖ ਕੇ ਗਏ ਨੇ?
ਹਾਂਜੀ, ਉਹ ਆਏ ਨੇ ਦੋ ਤਿੰਨ ਵਾਰ ਵੀ, ਹੁਣ ਆਉਂਦੇ ਜਾਂਦੇ ਰਹਿੰਦੇ ਨੇ, ਹੁਣ ਤਾਂ ਕਈ ਵਾਰ ਆ ਗਏ। ਅਤੇ ਜੇ ਹੁਣ ਦੁਬਾਰੇ ਵੀ ਆਉਣਾ ਉਹਨਾਂ ਨੇ ਦਸਵੇਂ ਮਹੀਨੇ ਦੇ ਵਿੱਚ, ਸ਼ਾਇਦ ਹੁਣ ਹਫ਼ਤੇ ਦੋ ਹਫ਼ਤਿਆਂ ਤੱਕ ਉਹ ਆਉਣਗੇ, ਦੁਬਾਰਾ ਆ ਕੇ ਦੇਖ ਕੇ ਜਾਣਗੇ। ਉਹਨਾਂ ਦੀ ਦੇਖ ਰੇਖ 'ਚ ਹੀ ਬਣ।
Primary school.